ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਾਂ ਪਹੁੰਚੇ ਹਰੀਕੇ ਸ਼ਹਿਰ। ਹਰੀਕੇ ਸ਼ਹਿਰ ਤੋਂ ਫਿਰ ਆਪਾਂ ਹੁਣ ਲੰਘ ਰਹੇ ਹਾਂ ਹਰੀ ਕਾ ਪੁਲ। ਆਪ ਦਰਸ਼ਨ ਕਰੋ ਪੁਲ ਦੇ। ਇਹ ਹਰੀ ਕਾ ਪੁਲ ਹੈ, ਕਰੋ। ਇਹ ਹਰੀ ਕਾ ਪੁਲ ਹੈ, ਜੋ ਕਿ ਵੱਡੀ ਨਹਿਰ ਹੈ ਆਪਣੇ ਪੂਰੇ ਇੰਡੀਆ ਦੇ ਵਿੱਚ ਸਭ ਤੋਂ ਵੱਡੀ ਨਹਿਰ ਹੈ, ਵੱਡਾ ਦਰਿਆ ਹੈ ਹਰੀਕਾ। ਆਪ ਦਰਸ਼ਨ ਕਰੋ ਸਾਧ ਸੰਗਤ ਜੀ, ਦਰਸ਼ਨ ਕਰੋ। ਆਪਾਂ ਹਰੀਕੇ ਪੁਲ ਦੇ ਉੱਤੇ ਪਹੁੰਚੇ ਆਪਾਂ। ਆਪ ਦਰਸ਼ਨ ਕਰੋ ਸਾਧ ਸੰਗਤ ਜੀ, ਦਰਸ਼ਨ ਕਰੋ। ਇਹ ਹਰੀ ਕਾ ਪੁਲ ਹੈ, ਜੋ ਕਿ ਆਪ ਦੇਖ ਸਕਦੇ हैं ਕਿ ਇਹ ਹਰੀ ਕਾ ਪੁਲ ਹੈ। ਆਪ ਦਰਸ਼ਨ ਕਰੋ ਜੀ, ਆਪ ਦਰਸ਼ਨ ਕਰੋ ਜੀ। ਇਹ ਹਰੀ ਕਾ ਪੁਲ ਹੈ, ਇਹ ਹਰੀ ਕਾ ਪੁਲ ਹੈ। ਆਪ ਦਰਸ਼ਨ ਕਰੋ ਜੀ। ਇਹ ਬਹੁਤ ਵੱਡਾ ਹੀ ਵੱਡਾ ਪੁਲ ਹੈ। ਆਪ ਦਰਸ਼ਨ ਕਰੋ। ਇਹ ਹਰੀ ਕਾ ਪੁਲ ਹੈ, ਜੋ ਕਿ ਹਰੀ ਕਾ ਸ਼ਹਿਰ ਪਿੱਛੇ ਹੈ। ਇਹ ਪੁਲ ਇੱਧਰ ਨੂੰ ਹੈ, ਮਖੂ, ਜੀਰਾ, ਮੋਗਾ, ਫਿਰੋਜ਼ਪੁਰ ਨੂੰ ਨਿਕਲਦਾ ਹੈ। ਆਪ ਦਰਸ਼ਨ ਕਰੋ ਜੀ। ਉਹ ਅੱਗੇ ਨਵਾਂ ਪੁਲ ਬਣਿਆ ਹੈ, 1 ਕਿਲੋਮੀਟਰ ਦੂਰ ਹੈ। ਇਹ ਪੁਰਾਣਾ ਪੁਲ ਹੈ। ਆਪ ਦਰਸ਼ਨ ਕਰ ਸਕਦੇ हैं। ਵਾਹਿਗੁਰੂ ਜੀ। ਇਹ ਬੱਚਿਆਂ ਦੇ ਦੇਖਣ ਨੂੰ ਵੀ ਵੀਡੀਓ ਬਣਾਈ ਜਾਂਦੀ ਹੈ, ਬੱਚੇ ਵੀ ਦੇਖ ਸਕਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।